ਇੱਕ ਵਾਰ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹੈ। ਅਸੀਂ ਪਹੁੰਚੇ ਹਾਂ ਬਠਿੰਡਾ ਜ਼ਿਲ੍ਹੇ ਦੇ ਕਸਬਾ ਭਾਈ ਰੂਪਾ ਦੇ ਵਿੱਚ। ਮੇਰੇ ਨਾਲ ਇਸ ਵਕਤ ਜੋ ਵੀਰ ਮੌਜੂਦ ਨੇ ਸਿੱਖੀ ਸਰੂਪ ਦੇ ਵਿੱਚ ਜੱਸਾ ਭਾਈ ਰੂਪਾ ਜੀ, ਜਿਹੜੇ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਇਸ ਵਕਤ ਸਿਰਕੱਢ ਆਗੂ ਵਰਕਰ ਨੇ ਔਰ ਦਿਨ ਰਾਤ ਪਾਰਟੀ ਲਈ ਮਿਹਨਤ ਕਰ ਰਹੇ ਆ। ਔਰ ਆਓ ਆਪਾਂ ਗੱਲਬਾਤ ਕਰਦੇ ਹਾਂ ਕਿਵੇਂ ਜਿਹੜਾ ਸਿਆਸਤ ਦਾ ਮੋੜਾ ਕਿਵੇਂ ਰਿਹਾ, ਕਿਉਂਕਿ ਤੁਹਾਨੂੰ ਦੱਸ ਦਈਏ ਦਰਸ਼ਕੋ, ਜੱਸੇ ਨੇ ਵੀ ਬਹੁਤ ਜ਼ਿੰਦਗੀ ਦੇ ਵਿੱਚ ਕਾਫੀ ਇਹਨਾਂ ਨੂੰ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ, ਮੋੜ ਕੱਟੇ ਜ਼ਿੰਦਗੀ ਨੇ, ਔਰ ਅੱਜ ਫਾਈਨਲੀ ਸਿੱਖੀ ਸਰੂਪ ਦੇ ਵਿੱਚ ਦੇਖ ਕੇ ਬਹੁਤ ਖੁਸ਼ੀ ਹੋਈ ਹੈ। ਬਹੁਤ ਬਹੁਤ ਸਵਾਗਤ ਤੁਹਾਡਾ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹੂੰਗਾ, ਕਿਉਂਕਿ ਬਹੁਤ ਸੋਹਣੇ ਲੱਗ ਰਹੇ ਹੋ, ਲੰਮੇ ਸਮੇਂ ਬਾਅਦ ਆਪਾਂ ਮਿਲੇ ਆ ਤੇ ਇੱਕ ਸਿੱਖੀ ਸਰੂਪ ਦੇ ਵਿੱਚ ਦਸਤਾਰ ਸਜਾਈ ਹੋਈ, ਬੜੇ ਪਿਆਰੇ ਲੱਗ ਰਹੇ ਹੋ, ਤੇ ਮੈਂ ਜਾਣਨਾ ਚਾਹੂੰਗਾ ਜ਼ਿੰਦਗੀ ਨੇ ਇਹ ਮੋੜ ਕਿਵੇਂ ਕੱਟਿਆ?
ਇਹ ਬਾਈ ਜੀ ਬਸ ਜਿਹੜੇ ਇੱਕ ਤਾਂ ਪਰਮਾਤਮਾ ਜਿਹੜਾ ਅਕਾਲ ਪੁਰਖ ਆ ਨਾ, ਉਹਦਾ ਭਾਣਾ ਵਰਤਾਉਣਾ, ਉਹਨੇ ਹਰ ਟਾਈਮ ਤੇ ਆਪਣਾ ਰੰਗ ਦਿਖਾ ਦੇਣਾ।
ਦਿਖਾ ਦੇਣਾ।
ਦੂਸਰਾ ਕਹਿੰਦੇ ਜਿਹੜਾ ਉਹ ਆਉਂਦਾ ਨਾ, ਤਾਂ ਉਹ ਕਿਸੇ ਰੂਪ ਦੇ ਵਿੱਚ, ਇਨਸਾਨੀਅਤ ਰੂਪ ਦੇ ਵਿੱਚ ਹੀ ਆਉਂਦਾ ਗਾ। ਤੇ ਕਿਸੇ ਦੇ ਜ਼ਰੀਏ ਹੀ ਆਉਂਦਾ ਗਾ।
ਕਿਸੇ ਦੇ ਜ਼ਰੀਏ।
ਮੈਂ ਦੇਖਿਆ, ਮੈਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ, ਉਹਦੀਆਂ ਸਪੀਚਾਂ ਸੁਣੀਆਂ, ਉਹਨਾਂ ਨੂੰ ਦੇਖਿਆ। ਅੱਛਾ। ਤੇ ਉਹਨਾਂ ਨੇ ਜਿਹੜਾ ਅੰਦਰ ਹਿਲਾਇਆ, ਅੰਦਰ ਹਿਲਾਇਆ ਤੇ ਉਸੇ ਦਿਨ ਤੋਂ ਯਾਨੀ ਕਿ ਇੱਕ ਮੇਰੇ ਮਨ ਨੇ ਇਹ ਗੱਲ ਕਹੀ ਵੀ ਜਿਹਦੀ ਸ਼ਕਲ ਆਪਦੇ ਪਿਓ ਨਾਲ ਨਹੀਂ ਮਿਲਦੀ, ਤੇ ਉਹਨੂੰ ਆਪਣੇ ਸਮਾਜ ਦੇ ਵਿੱਚ ਕੀ ਕਿਹਾ ਜਾਂਦਾ ਹੈਗਾ। ਆਪਣੇ ਆਪ ਨੂੰ ਅੰਦਰ ਨੂੰ 2-3 ਦਿਨ ਮਨ ਨੂੰ ਸੋਚ ਸੋਚ ਕੇ ਮਨ ਬਣਾਇਆ ਵੀ ਜਿਹੜਾ ਆਪਣਾ ਪਿਤਾ, ਦਸ਼ਮੇਸ਼ ਪਿਤਾ, ਕਲਗੀਧਰ ਪਾਤਸ਼ਾਹ।
ਕਲਗੀਧਰ ਪਾਤਸ਼ਾਹ। ਜੀ, ਜੀ, ਜੀ।
ਹਾਂਜੀ, ਉਹ ਆਪਣਾ ਪਿਤਾ ਤੇ ਆਪਣੀ ਸ਼ਕਲ ਕੀ ਹੈ ਤੇ ਉਹ ਕੀ ਹੈ। ਤੇ ਉਹ ਦੂਸਰਾ ਭਾਈ ਸਾਹਿਬ, ਭਾਈ ਖਾਲਸਾ, ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੀਆਂ ਜਿਹੜੀਆਂ ਸਪੀਚਾਂ ਸੁਣੀਆਂ, ਉਹਨਾਂ ਦੀਆਂ ਜਿਹੜੀਆਂ ਗੱਲਾਂ ਸੁਣੀਆਂ, ਤਾਂ ਮਨ ਤੇ ਇੰਨਾ ਕੁ ਹਾਵੀ ਹੋ ਗਿਆ। ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਸਿੱਖੀ ਸਰੂਪ ਦੇ ਵਿੱਚ ਮਨ ਨੂੰ ਧਾਰ ਲਿਆ ਵੀ ਅੱਜ ਤੋਂ ਬਾਅਦ ਜਿਹੜੇ ਕੇਸ ਆ, ਇਹ ਕਤਲ ਨਹੀਂ ਕਰਾਉਂਗਾ ਤੇ ਦਾੜ੍ਹਾ ਪ੍ਰਕਾਸ਼ ਕਰ।
ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਸੰਪੂਰਨ ਤੌਰ ਤੇ ਸਿੰਘ ਵੀ ਸਜ ਗਏ ਹੋ।
ਬਿਲਕੁਲ, ਹਾਂਜੀ।
ਅੰਮ੍ਰਿਤਪਾਨ ਕਰਕੇ।
ਕਰ ਲਿਆ, ਹਾਂਜੀ, ਹਾਂਜੀ। 19 ਜਨਵਰੀ ਨੂੰ ਇਹ, 13 ਜਨਵਰੀ ਨੂੰ ਲੋਹੜੀ ਵਾਲੇ ਦਿਨ ਮੈਂ ਮਨ ਬਣਾ ਕੇ, ਮੈਂ ਜਦੋਂ ਕਿ ਬੰਦੇ ਨੂੰ ਮੈਂ ਫੋਨ ਕੀਤਾ, ਸਾਡੇ ਇੱਥੇ ਖਾਲਸਾ ਤਿਆਰ ਬਰ ਤਿਆਰ ਗਰੁੱਪ ਆ ਜੀ, ਘਰ ਘਰ ਜਾ ਕੇ ਸਿਮਰਨ ਕਰਦੇ ਆ। ਮੈਂ ਜਦੋਂ ਉਹਨਾਂ ਨੂੰ ਫੋਨ ਕੀਤਾ ਜੀ ਮੈਂ ਸਿੰਘ ਸਜਣਾ, ਤਾਂ ਉਹ ਬੰਦੇ ਹੱਸ ਰਹੇ ਸੀ, ਕਹਿੰਦੇ ਮਜ਼ਾਕ ਕਰੀ ਜਾਂਦਾ ਸਾਨੂੰ। ਅੱਛਾ। ਤੇ ਪਰ ਉਹ ਹੁਣ ਜਦੋਂ ਦੇਖ ਕੇ ਮੈਨੂੰ ਮਿਲਦੇ ਆ, ਉਹ ਕਹਿੰਦੇ ਪਰਮਾਤਮਾ ਨੇ ਭਾਣਾ ਵਰਤਾਇਆ। ਤੇ ਪਰ ਮੈਂ ਕਹਿੰਦਾ ਵੀ ਪਰਮਾਤਮਾ ਮੈਨੂੰ ਅੰਮ੍ਰਿਤਪਾਲ ਦੇ ਰੂਪ ਦੇ ਵਿੱਚ ਆ ਕੇ ਉਹਨੇ ਮੇਰਾ ਹਲੂਣਿਆ ਮੈਨੂੰ।
ਤੁਹਾਡੀ ਅੰਦਰੋਂ ਤੁਹਾਡੇ ਜ਼ਮੀਰ, ਤੁਹਾਡੇ ਮਨ ਨੂੰ ਜਿਹੜਾ ਵੰਗਾਰਿਆ, ਹਲੂਣਿਆ, ਤੇ ਤੁਸੀਂ ਅੱਜ ਜਿਹੜਾ ਸੰਪੂਰਨ ਅੰਮ੍ਰਿਤਪਾਨ ਕਰਕੇ ਸਿੰਘ ਸਜ ਚੁੱਕੇ ਹੋ।
ਹਾਂ, ਬਾਕੀ ਜਿਹੜੀ ਗੱਲ ਰਹੀ, ਮੇਰੇ ਜਿਹੜੇ ਬੱਚੇ ਹਨ, ਉਹਨਾਂ ਨੇ ਅੱਜ ਤੱਕ ਕੇਸਾਂ ਨੂੰ ਕੈਂਚੀ ਨਹੀਂ ਲਵਾਈ।
ਅੱਛਾ।
ਹਾਂ, ਮੇਰੀ ਜਿਹੜੀ ਬੇਟੀ ਆ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪੜ੍ਹਦੀ ਆ ਤੇ ਉਹਨੇ ਹਾਲਾਂ ਤੱਕ ਜਿਹੜਾ ਕੁੜੀਆਂ ਕਰਦੀਆਂ ਹੁੰਦੀਆਂ ਵੀ ਕੱਟ ਕਰਾ ਲਈਏ ਜਾਂ ਕੋਈ ਥ੍ਰੈਡਿੰਗ ਵਗੈਰਾ ਕਰਾ ਲਈਏ, ਉਹ ਕਹਿੰਦੀ ਵੀ ਨਹੀਂ। ਪਰ ਜਦੋਂ ਬੱਚੇ ਇਹੋ ਜਿਹੀ ਸੋਚਦੇ ਆ ਤੇ ਫਿਰ ਪਿਓ ਤੇ ਪਿਓ ਕਿਹੜੇ ਰੂਪ ਚ ਉਹਨਾਂ ਨੂੰ ਮੱਥੇ ਲੱਗੂਗਾ? ਤਾਂ ਇਹ ਮੈਨੂੰ ਸਾਰਾ ਕੁਝ ਪ੍ਰਮਾਤਮਾ ਨੇ ਇੱਕ ਠੋਕਰਾਂ ਮਾਰ ਮਾਰ ਕੇ ਜਗਾ ਕੇ ਮੈਨੂੰ ਇੱਕ ਪ੍ਰਤੱਖ ਇਨਸਾਨ ਬਣਾਇਆ ਜੋ ਅਕਾਲ ਪੁਰਖ ਸਾਜ ਕੇ ਤੋਰਦਾ। ਸੋਚ ਆ ਜਿਹੜੀ, ਤੁਹਾਡੀ ਸੋਚ ਮਿਲਣੀ ਬਹੁਤ ਜ਼ਰੂਰੀ ਆ। ਜਿੱਥੇ ਤੁਹਾਨੂੰ ਕੰਮ ਕਰਕੇ ਸਕੂਨ ਹੀ ਨਹੀਂ ਮਿਲਦਾ, ਤੁਹਾਡੀ ਸੋਚ ਹੀ ਨਹੀਂ ਮਿਲਣੀ, ਉੱਥੋਂ ਤੁਸੀਂ ਪਿੱਛੇ ਹਟ ਜਾਓ। ਕਿਉਂਕਿ ਜਿਹੜਾ ਸਾਡੇ ਪਿਓ ਦਾਦਿਆਂ ਨੇ ਅੱਜ ਤੱਕ ਸਾਨੂੰ ਜੋੜਿਆ, ਉਹ ਅਕਾਲੀ ਦਲ ਨਾਲ ਜੋੜਿਆ। ਅਕਾਲੀ ਸ਼ਬਦ ਬਹੁਤ
ਬਹੁਤ ਵੱਡਾ ਸ਼ਬਦ ਹੈ,
ਵੱਡਾ ਸ਼ਬਦ ਆ, ਪਰ ਅੱਜ ਕੱਲ੍ਹ ਦੇ ਕੀ ਕਹਿੰਦੇ ਆ, ਅਕਾਲੀ ਦਲ, ਘੋਨਾ ਮੋਨਾ ਅਕਾਲੀ ਦਲ। ਪਰ ਅਕਾਲੀ ਦਲ ਆ ਜਿਹੜਾ, ਇਹ ਕੁਰਬਾਨੀਆਂ ਦੀ ਪਾਰਟੀ ਆ। ਤੇ ਅੰਦਰੋਂ ਕਿਤੇ ਨਾ ਕਿਤੇ ਅਕਾਲੀ ਦਲ ਹੌਲੇ ਮਾਰਦਾ ਸੀ, ਅਕਾਲੀ ਆ ਅਸੀਂ, ਅਕਾਲੀ ਆ, ਪਰ ਜਦੋਂ ਕਿ ਹੋਰ ਕਿਸੇ ਬਾਰੇ ਸੋਚ ਵੀ ਨਹੀਂ ਸਕਦੇ ਸੀ। ਪਰ ਇਹ ਫਿਰ ਆ ਗਈ ਉੱਥੇ ਪ੍ਰਮਾਤਮਾ ਦੇ ਭਾਣੇ ਵਾਲੀ ਗੱਲ, ਕਲਾ ਵਰਤਾਈ ਉਹਨੇ, ਉਹਨੇ ਵਾਰਸ ਅਕਾਲੀ ਦਲ ਬਣਾਇਆ।
ਲੈ ਆਂਦਾ ਅਕਾਲੀ ਦਲ 'ਚ।
ਵਾਰਸ ਅਕਾਲੀ ਦਲ ਚ ਲਿਆਂਦਾ ਖਿੱਚ ਕੇ।
ਮੈਂ ਗੱਲ ਕੀਤੀ ਸੀ ਕਿ ਜਿਹੜਾ 302 ਦਾ ਪਰਚਾ ਹੋਇਆ, ਉਹ ਮਸਲਾ ਕਿਵੇਂ ਬਣਿਆ?
ਹਾਂਜੀ, ਹਾਂ। ਉਹ ਜਿਹੜਾ ਅਕਾਲੀਆਂ ਦੀ ਸੰਘਰਸ਼ ਨਾਲ ਪਾਰਟੀ ਬਣੀ ਸੀ ਅਕਾਲੀ ਦਲ, ਉਹ ਜਿਹੜਾ ਜਿਹਦੇ ਉੱਤੇ ਉਹਨਾਂ ਨੇ ਹਾਵੀ ਹੋ ਗਿਆ ਨਾ, ਬਾਦਲ ਦਲ ਬਣ ਗਿਆ ਜਾਂਦਾ। ਜਿਹੜੇ ਬਾਦਲ ਦਲ ਦੇ ਸ਼ਰਾਰਤੀ ਬੰਦੇ ਆ, ਉਹਨਾਂ ਦੀ ਗਿਣੀ ਮਿਣੀ ਸਾਜ਼ਿਸ਼ ਤਹਿਤ ਤੇ ਇਹ ਆਮ ਆਦਮੀ ਪਾਰਟੀ ਦੇ ਮੰਨ ਲਓ ਨਲਾਇਕ ਬੰਦਿਆਂ ਦੀ ਕਰਕੇ ਇਹ ਝੂਠੇ ਪਰਚੇ ਦੇ ਵਿੱਚ ਪਲਾਨ ਕਰਕੇ ਮੇਰਾ CCTV ਕੈਮਰੇ ਫੁਟੇਜ ਹੋਣ ਦੇ ਬਾਵਜੂਦ, ਜਿਹੜੇ ਬੰਦੇ ਦਾ ਕਤਲ ਹੋਇਆ ਉਹਨਾਂ ਦੇ ਘਰਦਿਆਂ ਦੇ ਕਹਿਣ ਦੇ ਬਾਵਜੂਦ ਵੀ ਇਹ ਬੰਦਾ ਹੈ ਨਹੀਂ ਸੀ, ਤੇ ਮੈਨੂੰ ਚੱਕ ਕੇ 302 ਦੇ ਪਰਚੇ ਵਿੱਚ ਪਾ ਦਿੱਤਾ।
ਹਾਲਾਂਕਿ ਤੁਸੀਂ ਕੰਮ ਧੰਦੇ ਪਿੰਡ ਦੇ MLA ਸਾਹਿਬ ਕੋਲੇ ਵੀ ਕਰਵਾਉਣ ਜਾਂਦੇ ਸੀ, ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਸੀ, ਉਹਨਾਂ ਨੇ ਮਦਦ ਨਹੀਂ ਕੀਤੀ?
ਮਦਦ ਤੁਸੀਂ ਇਹ ਦੇਖੋ ਜੀ, ਜਦੋਂ ਆਪਾਂ ਸਾਰਾ ਕੁਝ ਲਿਆ ਕੇ ਉਹਦੇ ਸਾਹਮਣੇ ਰੱਖਤਾ ਵੀ ਭਾਈ ਮੇਰਾ ਇਹ ਚੀਜ਼ ਨਾਲ ਕੋਈ ਨਹੀਂ, ਮੇਰਾ ਤਾਂ ਮੈਂ 6 ਵੱਜ ਕੇ 52 ਮਿੰਟ ਤੇ ਘਰੇ ਆਪਦੀ ਗੱਡੀ ਕਰ ਲਈ ਐਂਟਰ ਸ਼ਾਮ ਨੂੰ, ਤੇ ਸਵੇਰੇ ਮੈਂ 7 ਵਜੇ ਗੱਡੀ ਤੇ ਬਾਹਰ ਨਿਕਲਦਾ। ਮੈਨੂੰ ਉਹ ਕਤਲ ਨਾਲ ਕੋਈ ਦੂਰ ਦੂਰ ਦਾ ਇੱਕ ਵਾਸਤਾ ਨਹੀਂ ਸੀ। ਤੇ ਪਰ ਉਹ ਹਮੇਸ਼ਾ ਮੈਨੂੰ ਕਹਿੰਦੇ ਰਹੇ ਕੋਈ ਨਹੀਂ ਮੈਂ ਬੈਠਾ। ਪਰ 7 ਮਹੀਨੇ ਜਦੋਂ ਮੈਂ ਸੰਤਾਪ ਹੰਢਾਇਆ, ਡਰ ਡਰ ਕੇ, ਡਰ ਡਰ ਕੇ ਰਹਿਣਾ, ਤੇ ਹਰ ਥਾਂ ਮੈਨੂੰ ਬਲੈਕਮੇਲਿੰਗ ਵਾਲਾ ਮਾਹੌਲ ਜਿਹੜਾ ਮੈਂ ਦੇਖਿਆ।
ਬਲੈਕਮੇਲਿੰਗ?
ਬਲੈਕਮੇਲਿੰਗ ਹੀ ਹੋ ਗਈ ਕਿ ਪਰਚੇ ਦੇ ਵਿੱਚ ਜਦੋਂ ਤੁਸੀਂ 302 ਦੇ ਵਿੱਚ ਨਾਮਜ਼ਦ ਕਰਤੇ ਨਾ ਹੁੰਦਿਆਂ ਹੋਏ, ਕੰਮ ਕਰ ਰਹੇ ਆ ਪਿੰਡ ਲਈ, ਸਾਂਝੇ ਕੰਮ ਕਰ ਰਹੇ ਆ, ਕੋਈ ਗੁਰੂ ਘਰ ਦਾ ਕੰਮ ਆ ਉਹਦੇ ਲਈ ਕੰਮ ਕਰ ਰਹੇ ਆ, ਅੱਜ ਤੱਕ ਕੋਈ ਬੰਦਾ
ਮਤਲਬ ਤੁਹਾਡੇ ਕਹਿਣ ਦਾ ਭਾਵ ਕਿ ਇਹ ਚੀਜ਼ MLA ਸਾਹਿਬ ਦੀ ਇੱਛਾ ਤੋਂ ਬਿਨਾਂ ਨਹੀਂ ਹੋ ਸਕਦੀ ਸੀ?
ਮੈਂ ਤਾਂ ਇੱਕ ਗੱਲ ਕਹਿਣਾ ਕਿ MLA ਹਲਕੇ ਦਾ ਮਾਲਕ ਮਾਲਕ ਆ, ਅਫਸਰਸ਼ਾਹੀ ਉਹਦੇ ਥੱਲੇ ਕੰਮ ਕਰਦੀ ਆ।
ਮਾਲਕ ਹੈ।
ਇੱਕ ਜਦੋਂ ਉਹ ਬੰਦਾ, ਜੇ ਬੰਦਾ ਇੱਕ ਸਮਾਜ ਸੇਵੀ ਉਹਦੇ ਨਾਲ ਫਿਰਦਾ, ਉਹਦੇ ਨਾਲ ਜੁੜ ਕੇ ਚੱਲ ਰਿਹਾ ਵੀ ਕੰਮ ਕਰ ਰਿਹਾ, ਉਹਦੇ ਦੇਖ ਰੇਖ 'ਚ ਕੰਮ ਕਰ ਰਿਹਾ, ਤਾਂ ਉਹਦੇ ਤੇ ਨਜਾਇਜ਼ 302 ਦਾ ਪਰਚਾ ਹੁੰਦਾ ਤਾਂ ਮੈਂ ਇਦੋਂ ਉੱਤੇ ਕੀ ਆ, ਉਹ ਤਾਂ MLA ਸਾਹਿਬ ਨੂੰ ਉਹਦੀ ਬਿਠਾਉਣਾ ਚਾਹੀਦਾ ਸੀ।
ਇਹਦਾ ਮਤਲਬ ਉਹ ਖੁਦ ਕਰਾਉਣਾ ਚਾਹੁੰਦੇ ਸੀ।
ਮੈਂ ਤਾਂ ਇੱਕ ਗੱਲ, ਮੈਨੂੰ ਤਾਂ ਹੁਣ ਦੇਖੋ, ਮੈਂ ਨਹੀਂ ਕਹਿੰਦਾ, ਮੈਂ ਚਲੋ 7 ਮਹੀਨੇ ਜਿਹੜਾ ਮੈਂ ਸੰਤਾਪ ਹੰਢਾਇਆ ਤਾਂ, ਪਰ ਮੈਨੂੰ ਉਹ ਜਿਹੜਾ ਅੰਦਰੋਂ ਮੈਂ ਤਾਂ ਸਮਝੂ ਬਲੈਕਮੇਲਿੰਗ ਹੀ ਆ ਨਾ। ਜਦੋਂ ਮੈਂ ਸਾਰਾ ਕੁਝ ਪਿੱਟ ਪਿੱਟ ਹੰਭ ਗਿਆ, ਜਿਹੜੇ ਘਰ ਦੇ ਆ ਜਿਨ੍ਹਾਂ ਦੇ ਬੰਦੇ ਦਾ ਕਤ/ਲ ਹੋਇਆ, ਉਹਦੇ ਵਾਈਫ ਕਹਿ ਰਹੀ ਆ ਵੀ ਇਹ ਮੁੰਡਾ ਹੈ ਨਹੀਂ, ਨਾ ਸਾਡੀ ਇਹਦੇ ਨਾਲ ਕੋਈ ਦੋਸਤ।
ਅੱਛਾ, ਜਿਹੜੀ ਮਦਈ ਧਿਰ ਹੈ, ਉਹਨਾਂ ਨੇ ਇਹ ਬਿਆਨ ਦਿੱਤਾ ਕਿ ਇਹ ਜੱਸਾ ਹੈ, ਇਸ ਕ/ਤ/ਲ ਚ ਨਹੀਂ ਹੈ।
ਮਦਈ ਧਿਰ, ਨਹੀਂ ਹੈਗਾ ਇਹਦਾ ਮਦਈ ਧਿਰ ਕੀ, ਉਹਨਾਂ ਨੇ, ਤੁਸੀਂ ਇਹ ਦੇਖੋ ਵੀ ਲਿਖ ਕੇ ਐਫੀਡੇਵਿਟ ਵੀ ਦਿੱਤਾ, ਥਾਣੇ ਜਾ ਕੇ ਖੁਦ ਬਿਆਨ ਵੀ ਦੇ ਕੇ ਆਏ। ਤੇ ਤੁਸੀਂ ਮੈਂ ਫੇਰ ਵੀ 7 ਮਹੀਨੇ ਇਹ ਚੀਜ਼ ਲਈ ਲਮਕਿਆ।
ਫਿਰ ਫਾਈਨਲੀ 7 ਮਹੀਨਿਆਂ ਬਾਅਦ ਫਿਰ ਕਿਵੇਂ ਇਸ ਚੀਜ਼ ਚੋਂ ਬਾਹਰ ਆਏ?
ਇਹ ਜੀ ਬਸ ਪਰਮਾਤਮਾ ਨਹੀਂ, ਮੈਂ ਤਾਂ ਪਰਮਾਤਮਾ ਦਾ ਸ਼ੁਕਰਾਨਾ ਹੀ ਕਰਦਾ ਵੀ ਜਿਹਨੇ ਕੋਈ ਮੈਨੂੰ ਠੋਕਰ ਮਾਰ ਮਾਰ ਕੇ ਮੈਨੂੰ ਘਰ ਛੱਡਣ ਤੱਕ ਮਜਬੂਰ ਹੋਣਾ ਪਿਆ, ਮੈਨੂੰ ਚੰਡੀਗੜ੍ਹ ਸ਼ਿਫਟ ਹੋਣਾ ਪਿਆ, ਕਿਉਂਕਿ ਇੱਥੋਂ ਦੀ ਗੰਦੀ ਰਾਜਨੀਤੀ ਜਿਹੜੀ ਇੰਨਾ ਗੰਦਲਾਪਣ ਆ ਕਿ ਜੇ ਤੁਸੀਂ ਚੰਗਾ ਕੰਮ ਕਰਨਾ ਚਾਹੁੰਦੇ ਹੋ, ਉਹਨੂੰ ਚੰਗਾ ਨਹੀਂ ਕਰਨ ਦਿੱਤਾ ਜਾਂਦਾ। ਹਮੇਸ਼ਾ ਕੀ ਕਹਿਣਗੇ, ਚਿੱਟੇ ਵਾਲਿਆਂ ਨੂੰ ਛੁਡਵਾਓ, ਠੀਕ ਹੈ, ਬਲੈਕਮੇਲਿੰਗਾਂ ਕਰਾਓ। ਇਹ ਸਾਰਾ ਜ਼ਮੀਰ ਆਪਣੀ ਆ ਇਜਾਜ਼ਤ ਨਹੀਂ ਦਿੰਦੀ। ਤੇ ਆਪਾਂ ਤਾਂ ਹਮੇਸ਼ਾ ਜਿੱਥੇ ਵੀ
ਚਿੱਟੇ ਵਾਲਿਆਂ ਦੀ ਮਦਦ ਕਰਨ ਲਈ ਮਜਬੂਰ ਕੀਤਾ ਜਾਂਦਾ।
ਚਿੱਟਾ ਜਦੋਂ ਦੇਖੋ, ਚਿੱਟਾ ਸ਼ਰੇਆਮ ਵਿਕਦਾ। ਜਿੱਥੇ ਵੀ ਅੱਜ ਕਾਬਜ਼ਾ, ਸਾਰੇ ਚਿੱਟੇ ਵਾਲੀ ਕਾਬਜ਼ ਆ ਗਏ। ਜਿਹੜੇ ਆਮ ਲੋਕ ਆ, ਸਧਾਰਨ ਲੋਕ ਆ, ਉਹ ਤਾਂ ਡਰ ਡਰ ਕੇ ਦਿਨ ਕੱਟ ਰਹੇ ਆ। ਵੀ ਤਾਂ ਮੈਂ ਤਾਂ ਇਸ ਗੱਲ ਤੇ ਹਿੱਕ ਤਾਣ ਕੇ ਕਹਿਣਾ ਗਾ ਵੀ ਚਿੱਟਾ ਸ਼ਰੇਆਮ ਵਿਕ ਰਿਹਾ ਭਾਈ ਰੂਪੇ ਦੇ ਵਿੱਚ। ਤੇ ਇਹ ਚੀਜ਼ ਰੋਕਣ ਲਈ ਅਸੀਂ ਤਾਂ ਅੱਜ ਵੀ ਕਹਿੰਦੇ ਆ, ਕੱਲ ਨੂੰ ਵੀ ਕਹਾਂਗੇ, ਹਮੇਸ਼ਾ ਕਹਿੰਦੇ ਰਹਾਂਗੇ। ਨਸ਼ੇ ਦੇ ਖਿਲਾਫ ਆ ਤੇ ਖਿਲਾਫ ਹੀ ਰਹਾਂਗੇ।
ਤੁਸੀਂ ਜਦੋਂ ਵਿਧਾਇਕ ਸਾਹਿਬ ਕੋਲੇ ਜਾਂਦੇ ਸੀ, ਉਦੋਂ ਤੁਸੀਂ ਇਹ ਗੱਲ ਜ਼ਿਕਰ ਕਰਦੇ ਸੀ ਕਿ ਸ਼ਰੇਆਮ ਚਿੱਟਾ ਵਿਕੀ ਜਾਂਦਾ?
ਮੇਰੇ ਫੋਨ ਦੇ ਵਿੱਚ ਅੱਜ ਵੀ ਵਿਧਾਇਕ ਸਾਹਿਬ ਨੂੰ ਜਿਹੜੇ ਨੰਬਰਾਂ ਤੋਂ ਲਿਖ ਲਿਖ ਨਾਮ ਭੇਜੇ ਹੋਏ, ਲਿਸਟਾਂ।
ਵੀ ਆਹ ਬੰਦੇ ਚਿੱਟਾ ਵੇਚ ਰਹੇ ਆ।
ਜਿਹੜੇ, ਕਿਉਂਕਿ ਸਾਡੇ ਇੱਥੇ ਕਮੇਟੀ ਵੀ ਬਣੀ ਹੋਈ ਸੀ, ਉਹਨਾਂ ਨੇ ਮੈਨੂੰ ਕਹਿਣਾ ਵੀ ਭਾਈ ਤੁਹਾਡੀ ਵਿਧਾਇਕ ਨਾਲ ਕੋਈ ਨਜ਼ਦੀਕੀ ਹੈ, ਤੁਸੀਂ ਕਹੋ, ਤੇ ਮੈਂ ਅੱਗੇ ਉਹਨਾਂ ਨੂੰ ਕਹਿਣਾ, ਤੇ ਪਰ ਉਹ ਬੰਦੇ ਤਾਂ ਉਹ ਏਦਾਂ ਹੀ ਫਿਰਦੇ ਆ ਸਾਰਾ ਕੁਝ।
ਕੋਈ ਉਹਦੇ ਤੇ ਅਸਰ ਨਹੀਂ ਹੋਇਆ?
ਨਹੀਂ, ਕੋਈ ਅਸਰ।
ਜਦੋਂ ਤੁਸੀਂ ਮਿਲਦੇ ਸੀ, ਤੁਸੀਂ ਗੱਲ ਨਹੀਂ ਕੀਤੀ ਕਿ ਆਹ ਮੈਂ ਲਿਸਟਾਂ ਭੇਜੀਆਂ ਜੀ, ਇਹਦੇ ਤੇ ਕੋਈ ਕਾਰਵਾਈ ਨਹੀਂ ਹੋਈ? ਕੀ ਕਹਿੰਦੇ ਸੀ ਫਿਰ?
ਨਾ, ਬਿਲਕੁਲ ਵੀ ਨਹੀਂ। ਕਹਿੰਦੇ ਇੱਕ ਕਰ ਸਭ ਕੁਝ ਹੋ ਰਿਹਾ, ਪਰ ਦਿਖਾਵਾ ਇਕੱਲਾ।
ਦਿਖਾਵਾ।
ਇਕੱਲਾ ਦਿਖਾਵਾ ਜੀ।
ਪਰ ਸਰਕਾਰ ਤਾਂ ਕਹਿੰਦੀ ਕਿ ਉਹਨਾਂ ਨੇ ਸਪੈਸ਼ਲ ਆਪਰੇਸ਼ਨ ਚਲਾਇਆ, ਪਹਿਲਾਂ ਕਾਸੋ ਆਪਰੇਸ਼ਨ ਚਲਾਇਆ, ਜਿਹਦੇ ਚ ਕਾਰਡਨ ਐਂਡ ਸਰਚ ਆਪਰੇਸ਼ਨ, ਤੇ ਉਹ ਕਹਿੰਦੇ ਕਿ ਨਸ਼ੇ ਦੇ ਖਿਲਾਫ ਅਸੀਂ, ਹੁਣ ਦੂਜਾ ਜਿਹੜਾ ਹੈਗਾ ਪ੍ਰਹਾਰ, ਆਪਰੇਸ਼ਨ ਪ੍ਰਹਾਰ ਪੰਜਾਬ ਪੁਲਿਸ ਦਾ।
ਜਿਹੜਾ ਇਹ ਆਪਰੇਸ਼ਨ ਹੁੰਦੇ ਆ ਨਾ, ਇਹ ਆਪਰੇਸ਼ਨਾਂ ਦੇ ਵਿੱਚ ਜਿਹੜੇ ਅਸਲੀ ਮੁਲਜ਼ਮ ਹੁੰਦੇ ਹੈਗੇ, ਉਹ ਤਾਂ ਉਹਨਾਂ ਦਾ ਕੋਈ ਨਾਂ ਥਾਂ ਹੀ ਨਹੀਂ ਹੁੰਦਾ ਹੈਗਾ। ਇਹ ਜਿਹੜੇ ਆਪਰੇਸ਼ਨਾਂ ਦੇ ਵਿੱਚ ਜਿਨ੍ਹਾਂ ਨਾਲ ਹੁੰਦੇ ਤਾਂ ਨਜਾਇਜ਼ ਧੱਕੇ ਹੁੰਦੇ ਨੇ। ਇਹਦੇ ਤਾਂ ਨਜਾਇਜ਼ ਲੋਕ ਪਰੇਸ਼ਾਨ ਹੋਣਗੇ।
ਅੱਛਾ।
ਹਾਂਜੀ, ਜਿਹੜਾ ਤੁਸੀਂ ਕਹਿ ਦੋਗੇ ਆਪਰੇਸ਼ਨ ਦੇ ਵਿੱਚ ਸਮਗਲਰ, ਸਮਗਲਰ ਤਾਂ ਵੱਡੇ ਵੱਡੇ ਬੈਠੇ ਹੈਗੇ। ਉਹਨਾਂ ਦੀਆਂ ਤਾਂ ਨਾ ਤਾਂ ਕਿਸੇ ਦੀਆਂ ਕੋਈ ਬਿਲਡਿੰਗਾਂ ਢਹਿ ਰਹੀਆਂ, ਨਾ ਕੋਈ ਤਕੜੇ ਨੂੰ ਹੱਥ ਪਾ ਰਿਹਾ, ਤੇ ਕੋਈ ਨਿੱਕਾ ਮੋਟੇ ਜੇ ਆਪਾਂ ਉਹ ਕਰ ਲਈਏ, ਕੋਈ ਆਪਰੇਸ਼ਨ ਨਹੀਂ ਕਹਿ ਸਕਦੇ ਉਹਨੂੰ।
ਅੱਛਾ।
ਹਾਂਜੀ।
ਵੀ ਮਤਲਬ ਜ਼ਮੀਨੀ ਪੱਧਰ ਤੇ?
ਜ਼ਮੀਨੀ ਪੱਧਰ ਤੇ ਨਾ ਜੀ, ਬਿਲਕੁਲ ਵੀ ਨਹੀਂ।
ਤੁਹਾਨੂੰ ਲੱਗਦਾ ਵੀ ਇਹਨਾਂ ਆਪਰੇਸ਼ਨਾਂ ਨਾਲ ਕੋਈ ਅਸਰ ਪਊਗਾ ਗੈਂਗਸਟਰਿਜ਼ਮ ਜਾਂ ਪਹਿਲਾਂ ਆਪਾਂ ਨਸ਼ੇ ਦੀ ਗੱਲ ਕੀਤੀ ਹੈ, ਇਹਦਾ ਕੋਈ ਅਸਰ ਪਿਆ ਹੈ ਜ਼ਮੀਨੀ ਪੱਧਰ ਤੇ, ਘਟਿਆ?
ਤੁਸੀਂ, ਮੈਂ ਨਾ, ਸਰਕਾਰਾਂ ਨੇ ਮੇਰੇ ਤੇ ਪਰਚੇ ਕਰਾਏ ਆ ਝੂਠੇ। ਅੱਜ ਵੀ ਕੋਈ ਵੀ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਬਹਿ ਕੇ ਇਹ ਗੱਲ ਦੀ ਪ੍ਰਤੱਖ ਆ ਕੇ ਕਰਦੇ ਵੀ ਆਹ ਪਰਚਾ ਤੇਰੇ ਤੇ ਸੱਚਾ ਹੋਇਆ ਹੈਗਾ। ਸਾਰੇ ਪਰਚੇ ਝੂਠੇ ਹੋਏ। ਤੇ ਜਦੋਂ ਮੈਂ ਤਰੀਕ ਤੇ ਜਾਂਦਾ ਨਾ, ਮੈਂ ਚੰਡੀਗੜ੍ਹ ਤੋਂ ਆਉਣਾ, ਤਰੀਕ ਤੇ ਬਠਿੰਡੇ ਭੁਗਤਣਾ, ਤਾਂ ਉੱਥੇ ਤੁਸੀਂ ਅੱਜ ਦੀ ਮੁੰਡੇ ਜਿਹੜੀ ਨਵੀਂ ਜਨਰੇਸ਼ਨ ਆ, ਜੇ 100 ਜਣਾ ਟੱਕਰਦਾ, ਉਹਦੇ ਵਿੱਚੋਂ ਤੁਹਾਨੂੰ 90 ਨਸ਼ੇ 'ਚ ਧੁੱਤ ਹੁੰਦੇ ਆ। ਤਾਂ ਦੇਖ ਕੇ ਇਹ ਆਉਂਦਾ ਹੁੰਦਾ ਵੀ ਡਰ ਕੇ ਲੰਘ ਜਾਈਏ, ਸਾਈਡ ਤੋਂ ਹੋ ਕੇ ਲੰਘ ਜਾਈਏ। ਇਹੋ ਜਿਹਾ ਮਾਹੌਲ ਤੇ ਆਪਾਂ ਕਹਿ ਰਹੇ ਆ। ਤੇ ਹੁਣ ਕੋਰਟਾਂ ਦੇ ਵਿੱਚ ਤੇ ਜਾਂ ਉੱਥੇ ਆਪਣੇ ਉੱਥੇ ਸਾਰੇ ਥਾਂ ਪ੍ਰਸ਼ਾਸਨ ਫਿਰਦਾ ਹੀ ਆ। ਤੇ ਜੇ ਹੁਣ ਆਪਾਂ ਕਿਸੇ ਦੀ ਅੱਖ ਦੇਖ ਕੇ ਪਤਾ ਲੱਗ ਜਾਂਦਾ ਵੀ ਇਹਦਾ ਨਸ਼ਾ ਕੀਤਾ ਹੋਇਆ।
ਮਤਲਬ ਖਾਨਾ ਪੂਰਤੀ ਹੋ ਰਹੀ ਹੈ।
ਤੁਸੀਂ ਜਿਹਦਾ ਹੁਣ ਨਸ਼ਾ ਕੀਤਾ, ਉਹਨੇ ਕਿਤੇ ਤਾਂ ਲੈਤਾ ਹੀ ਆ। ਹੁਣ ਉਹ ਜਾਂ ਤਾਂ ਕਿਤੇ ਆਇਆ ਤਾਂ ਹੈ ਨਹੀਂ ਵੀ ਕਿਤੇ ਉਹ ਜਾ ਕੇ ਫੋਰਨ ਚੋਂ ਲਿਆਇਆ।
ਪਰਚਿਆਂ ਦੀ ਗਿਣਤੀ ਜ਼ਰੂਰ ਦਿਖਾ ਦਿੱਤੀ ਜਾਂਦੀ ਹੈ।
ਪਰਚੇ ਝੂਠੇ ਹੁੰਦੇ ਆ, ਪਰਚੇ ਝੂਠੇ ਹੁੰਦੇ ਆ। ਮੈਂ ਅੱਜ ਕਹਿੰਦਾ ਵੀ ਮੇਰੇ ਤੇ ਪੰਜ ਪਰਚੇ ਹੋਏ ਆ, ਇੱਕ ਵੀ ਕਿਸੇ ਵੀ ਗੁਰਦੁਆਰਾ ਸਾਹਿਬ 'ਚ ਬਹਿ ਜਾਣ ਆਪ, ਕਿਉਂਕਿ ਆਪਣੇ ਇਹ ਸਮਾਜ ਦੇ ਵਿੱਚ ਆਪਾਂ ਸਭ ਤੋਂ ਉੱਚ ਅਦਾਲਤ ਅਕਾਲ ਪੁਰਖ ਦੀ ਮੰਨਦੇ ਆ। ਤੇ ਉਸ ਅਦਾਲਤ ਦੇ ਵਿੱਚ ਬਹਿ ਜਾਣ ਵੀ ਆਹ ਪਰਚਾ ਤੇਰੇ ਤੇ ਸੱਚਾ ਹੋਇਆ, ਤੇ ਮੈਂ ਕਹਿੰਦਾ ਵੀ ਜਿਹੜੀ ਵੀ ਸਜ਼ਾ ਮੈਨੂੰ ਜਿਹੜੇ ਵੀ ਚੌਂਕ 'ਚ ਦੇਣਗੇ, ਮੈਂ ਉਹ ਇੱਥੇ ਹੀ ਮਨਜ਼ੂਰ ਕਰੂੰ, ਵੀ ਕੋਰਟ 'ਚ ਨਾ ਲਮਕਾਓ, ਮੈਨੂੰ ਅੱਜ ਹੀ ਸਜ਼ਾ ਦਿਓ।
ਪੰਜਾਬ ਦਾ ਇੱਕ ਵੱਡਾ ਮੁੱਦਾ ਗੈਂਗਸਟਰਿਜ਼ਮ ਹੈ। ਗੈਂਗਸਟਰ, ਸਰਕਾਰ ਕਹਿੰਦੀ ਅਸੀਂ ਗੈਂਗਸਟਰ ਰਹਿਣ ਨਹੀਂ ਦੇਣੇ। ਪੰਜਾਬ 'ਚ ਆਏ ਦਿਨ ਫੇਰ ਮੌਤਾਂ ਹੋ ਰਹੀਆਂ।
ਗੈਂਗਸਟਰ ਪਤਾ ਕੀ, ਗੈਂਗਸਟਰ ਹੁਣ ਦੇਖੋ, ਮੈਂ ਆਪਦੇ ਪਰਿਵਾਰ ਪਾਲਣ ਲਈ ਇੱਥੋਂ ਆ ਪੰਜਾਬ ਛੱਡ ਕੇ ਚੰਡੀਗੜ੍ਹ ਕਿਉਂ ਸ਼ਿਫਟ ਹੋਇਆ? ਗੈਂਗਸਟਰ ਬਣਾਉਂਦਾ ਕੌਣ ਆ? ਤੁਹਾਨੂੰ ਝੂਠੇ ਪਰਚੇ ਗੈਂਗਸਟਰ ਬਣਨ ਲਈ ਮਜਬੂਰ ਕਰਦੇ ਆ। ਹੁਣ 302 ਦੇ ਵਿੱਚ, 302 ਜੇ ਆਪਾਂ ਇੱਕ ਰੁੱਖ ਤੇ ਲਿਖ ਦਈਏ ਨਾ 302, ਤਾਂ ਉਹ ਵੀ ਸੁੱਕ ਜਾਂਦਾ।
ਇੱਕ ਕਹਾਵਤ ਹੈ ਇੱਕ ਪੰਜਾਬੀ ਦੀ।
ਸੁੱਕ ਜਾਂਦਾ।
ਸਾਡੇ ਬਜ਼ੁਰਗ ਕਹਿੰਦੇ ਹੁੰਦੇ ਆ ਕਿ 302 ਸਫੈਦੇ ਤੇ ਲਿਖ ਦੋ, ਉਹ ਵੀ ਸੁੱਕ ਜਾਂਦਾ।
ਸੁੱਕ ਜੂ। ਮੈਂ ਕਹਿੰਦਾ ਵੀ 8 ਮਹੀਨੇ ਮੈਂ ਸੁੱਕਿਆਗਾ। ਸੁੱਕਿਆ ਇਹ ਹੈ ਜੀ, ਮੇਰੀ ਬੇਟੀ ਨੇ ਪਲੱਸ 2 ਕਰ ਲਈ। ਮੇਰੀ ਬੇਟੀ ਨੇ ਪਲੱਸ 2 ਕਰਕੇ ਉਹਨਾਂ ਦੀਆਂ ਐਡਮਿਸ਼ਨਾਂ ਕਰਾਉਣੀਆਂ ਮੈਂ। ਬੇਟੇ ਨੇ 10ਵੀਂ ਕੀਤੀ, ਉਹਦੇ ਐਡਮਿਸ਼ਨਾਂ ਕਰਾਉਣ ਲਈ ਮੈਨੂੰ ਥਾਂ ਥਾਂ ਮੈਂ ਯੂਨੀਵਰਸਿਟੀਆਂ 'ਚ ਫਿਰਦਾ ਸੀ। ਉਸ ਟਾਈਮ ਦੇ ਵਿੱਚ ਝੂਠੇ ਪਰਚੇ ਦੇ ਵਿੱਚ ਜੇ ਮੈਨੂੰ ਫੜ ਕੇ ਪੁਲਿਸ ਅਰੈਸਟ ਕਰਕੇ ਅੰਦਰ ਭੇਜਦੀ, ਮੇਰਾ ਆਉਣ ਵਾਲਾ ਭਵਿੱਖ ਸਾਰਾ ਖਰਾਬ ਕਰਤਾ ਸੀ ਨਾ। ਮੇਰੇ ਬੱਚਿਆਂ ਦੀਆਂ ਕੌਣ ਐਡਮਿਸ਼ਨਾਂ ਕਰਾਉਂਦਾ? ਕੌਣ ਮੇਰੇ ਬੱਚਿਆਂ ਨੂੰ ਉੱਥੇ ਹੋਸਟਲਾਂ ਦੇ ਵਿੱਚ ਛੱਡ ਕੇ ਆਉਂਦਾ? ਤੇ ਤੁਸੀਂ ਦੱਸੋ, ਜਦੋਂ ਇੱਕ ਝੂਠੇ ਪਰਚੇ ਨੇ ਮੇਰੇ ਘਰ ਤਬਾਹ ਕਰਤਾ, ਤੇ ਮੈਂ ਬਣੂ ਕੀ ਫਿਰ? ਜਿਹੜੇ ਬੰਦਿਆਂ ਨੇ ਮੇਰੇ ਨਾਮ ਝੂਠੇ ਪਾਏ ਆ ਜਾਂ ਜਿਨ੍ਹਾਂ ਨੇ ਮੇਰਾ ਉਹ ਕੀਤਾ, ਤੇ ਮੈਂ ਉਹਨਾਂ ਨੂੰ ਕਦੇ ਜਿਹਦਾ ਪਰਿਵਾਰ ਉਜਾੜਤਾ, ਤੇ ਮੈਂ ਕੀ ਕਰੂੰਗਾ ਉਹਨਾਂ ਦਾ? ਫਿਰ ਮੈਂ ਗੈਂਗਸਟਰ ਹੀ ਬਣੂੰਗਾ। ਇਹ ਚੀਜ਼ ਪਹਿਲਾਂ ਸਰਕਾਰ ਬਣਾਉਂਦੀ ਆ, ਮਜਬੂਰ ਕਰਦੀ ਆ।
ਫਾਈਨਲੀ ਫਿਰ ਤੁਸੀਂ ਇਹ ਚੀਜ਼ ਚੋਂ ਬਾਹਰ ਆ ਗਏ, ਮਤਲਬ ਤੁਹਾਨੂੰ ਹੁਣ ਪੂਰੀ ਕਲੀਨ ਚਿੱਟ ਮਿਲ ਗਈ ਹੈ ਉਸ ਕੇਸ 'ਚ ਨਾ?
ਤੇ ਉਸ ਤੋਂ ਬਾਅਦ ਤੁਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ, ਤੁਸੀਂ ਕਿਹਾ ਕਿ ਮੈਂ ਭਾਈ ਅੰਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਹੋ ਕੇ ਹੁਣ ਪਾਰਟੀ ਦੇ ਨਾਲ ਕੰਮ ਕਰ ਰਹੇ ਹੋ।
ਬਿਲਕੁਲ ਕਰ ਰਹੇ ਹਾਂ, ਸੱਚਾਈ ਨਾਲ ਕੰਮ ਕਰਾਂਗੇ, ਸੱਚਾਈ ਨਾਲ। ਜਿਹੜੀ ਪਾਰਟੀ, ਕਿਉਂਕਿ ਅੱਜ ਸਾਨੂੰ ਆਸ ਆ, ਕਿਉਂਕਿ ਪ੍ਰਤੱਖ ਜਿਹੜਾ ਕਹਿੰਦੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੇ ਚਾਰ ਪੁੱਤ ਵਾਰੇ ਆ ਸਾਨੂੰ ਪੱਗ ਦੇਣ ਲਈ ਤੇ ਆ ਜਿਹੜਾ ਦਾੜ੍ਹਾ ਪ੍ਰਕਾਸ਼ ਕਰਨ ਲਈ। ਸਿਰਫ ਉਹਨੇ ਆਪਦੀ ਪਹਿਚਾਣ ਆਪਦੇ ਪੁੱਤ ਵਾਰ ਕੇ ਉਹ ਕੀਤੀ ਆ। ਤੇ ਇਦੂੰ ਉੱਤੇ ਉਹ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜਾਂ ਪਹਿਲਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ, ਸੋਚ ਕੀ ਸੀ? ਪ੍ਰਤੱਖ ਇਹੀ ਕਿਸੇ ਨੂੰ ਆਪਾਂ ਲੈ ਕੇ ਚੱਲ ਪੋ, ਜਿਹੜਾ ਬੰਦਾ ਤੁਹਾਨੂੰ ਉਹ ਚੀਜ਼ ਨੂੰ ਲੈ ਕੇ ਜਾ ਰਿਹਾ, ਜਿਹਨੇ ਪੁੱਤਾਂ ਦੀਆਂ ਕੁਰਬਾਨੀਆਂ ਦਿੱਤੀਆਂ, ਠੀਕ ਹੈ, ਹਿੰਦੂਆਂ ਲਈ ਵੀ ਦਿੱਤੀਆਂ, ਸਾਰੀਆਂ ਕੌਮਾਂ, ਸਾਰੀਆਂ ਮੰਨ ਲਓ ਸਾਰੀਆਂ ਸਰਬੱਤ ਦੇ ਭਲੇ ਆਪਦੀਆਂ ਕੁਰਬਾਨੀਆਂ ਦਿੱਤੀਆਂ, ਇਨਸਾਨੀਅਤ ਦਿੱਤੀਆਂ।
ਸਰਬੱਤ ਦੇ ਭਲੇ ਲਈ। ਇਨਸਾਨੀਅਤ ਲਈ।
ਤੇ ਫਿਰ ਉਹ ਅੱਜ ਉਹ ਭਾਈ ਆਪ ਸਿੰਘ ਸਜ ਕੇ, ਸਾਰਾ ਕੁਝ ਛੱਡ ਕੇ ਉਹ ਆ ਕੇ ਇੱਥੇ ਨੌਜਵਾਨਾਂ ਨੂੰ ਅੰਮ੍ਰਿਤ ਸੰਚਾਰ ਕਰਕੇ ਵਹੀਰਾਂ ਕੱਢ ਰਿਹਾ ਸੀ, ਤੇ ਉਹ ਮਾੜਾ ਕੀ ਕਰ ਰਿਹਾ ਸੀ? ਜੇ ਅੱਜ ਮੈਂ ਤੁਹਾਡੇ ਸਾਹਮਣੇ ਬੈਠਾ, ਆਪਾਂ ਪਹਿਲਾਂ ਵੀ ਮਿਲਦੇ ਸੀ, ਮੈਂ ਕਿਹੋ ਜਿਹੇ ਰੂਪ ਚ ਸੀ, ਤੇ ਅੱਜ ਉਹ ਬੰਦੇ ਨੇ ਮੈਨੂੰ ਕਿੱਥੋਂ ਤੱਕ ਲੈ ਗਿਆ। ਅੱਜ ਸਰਕਾਰ, ਮੈਂ ਅੱਜ ਕਹਿੰਦਾ ਵੀ ਐਮਐਲਏ ਨਾਲ ਮੇਰੀ ਬਹੁਤ ਜ਼ਿਆਦਾ ਹੀ ਨਜ਼ਦੀਕੀ ਸੀ, ਮੈਂ ਅੱਜ ਕਿਉਂ ਸਤਿ ਸ੍ਰੀ ਅਕਾਲ ਕਰੀ ਆ ਤੁਹਾਨੂੰ ਵੀ ਮੈਂ ਇਹੋ ਜਿਹੀ ਸਰਕਾਰਾਂ ਦੇ ਨਾਲ ਨਹੀਂ ਰਹਿ ਸਕਦਾ, ਮੈਨੂੰ ਇਹੋ ਜਿਹੀ ਰਾਜਨੀਤੀ ਸਾਨੂੰ ਨਹੀਂ ਚਾਹੀਦੀ।
ਨਹੀਂ ਚਾਹੀਦੀ। ਤੁਸੀਂ ਗੱਲ ਕੀਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ, ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਹੈ ਨਾ, ਤੁਸੀਂ ਕੰਮ ਕਰ ਰਹੇ ਆ। ਕਿਹੜੇ ਮੁੱਦੇ ਤੁਸੀਂ ਲੱਗਦਾ ਕਿ ਪੰਜਾਬ ਦੇ ਲੈ ਕੇ ਇਸ ਵਕਤ ਜਿਹੜੇ ਅਹਿਮ ਹੈ? ਮੈਂ ਨਾਲ ਦੀ ਨਾਲ ਮੈਂ ਇੱਕ ਚੀਜ਼ ਹੋਰ ਜਾਣਨੀ ਚਾਹੁੰਦਾ ਕਿ ਤੁਸੀਂ ਜਿਹੜਾ ਰਾਜਨੀਤੀ ਦੇ ਵਿੱਚ ਪ੍ਰੋਪਰ ਤੌਰ ਤੇ ਆਉਣ ਲਈ ਤਿਆਰ ਹੋ?
ਹਾਂਜੀ, ਰਾਜਨੀਤੀ ਤਾਂ ਦੇਖੋ ਜੀ, ਸਾਡੇ ਬਜ਼ੁਰਗਾਂ ਨੇ ਸਾਨੂੰ ਵਾੜੀ ਇਸ ਦੇ ਵਿੱਚ ਸੀ, ਜੋ ਛੋਟੇ ਛੋਟੇ ਹੁੰਦੇ ਨੂੰ ਸਾਨੂੰ ਗੁੜ੍ਹਤੀ ਰਾਜਨੀਤੀ ਤੋਂ ਮਿਲੀ ਵੀ ਹੈ ਵੀ ਹਾਂ ਜੀ, ਵੀ ਭਾਈ ਜਿੱਥੇ ਕਿਸੇ ਨਾਲ ਧੱਕਾ ਹੁੰਦਾ ਤੁਸੀਂ ਖੜਨਾ। ਇਹ ਸਾਨੂੰ ਚਾਹੇ ਇਹਨੂੰ ਰਾਜਨੀਤੀ ਲਾ ਲਓ, ਚਾਹੇ ਇਹਨੂੰ ਤੁਸੀਂ ਜਿਹੜਾ ਮਰਜ਼ੀ ਰੂਪ ਦੇ ਲਓ।
ਇਲੈਕਸ਼ਨ ਲੜੋਗੇ?
ਇਲੈਕਸ਼ਨ ਜੇ ਹਾਈ ਕਮਾਂਡ ਦਾ ਹੁਕਮ ਹੋਊਗਾ ਤਾਂ ਪੂਰ ਚੜਾਊਂਗਾ ਜੀ।
ਦੂਜੀ ਗੱਲ ਹੈ ਪੰਜਾਬ ਦੇ ਮੁੱਦਿਆਂ ਦੀ, ਕਿ ਇਸ ਵਕਤ ਪੰਜਾਬ ਦੇ ਵਿੱਚ ਕਿਹੜੇ ਮੁੱਦੇ ਤੁਸੀਂ ਸਮਝਦੇ ਹੋ ਵੀ ਅਹਿਮ ਮੁੱਦੇ ਪੰਜਾਬ ਦੇ ਜਿਨ੍ਹਾਂ ਨੂੰ ਤਰਜੀਹ ਦੇਣ ਦੀ ਲੋੜ ਹੈ?
ਮੁੱਦੇ ਦਾ ਜਿਹੜਾ ਸਭ ਤੋਂ ਵੱਡਾ ਮੁੱਦਾ ਉਹ ਤਾਂ ਨਸਲ ਤੇ ਫਸਲ ਦੋ ਜੀ, ਤੀਜਾ ਪਾਣੀ। ਇਹ ਤਿੰਨੇ ਚੀਜ਼ਾਂ ਆਪਣੇ ਕੋਲ ਹੋਣ, ਜੇ ਇਹਨਾਂ ਤਿੰਨਾਂ ਵੱਲ ਧਿਆਨ ਕਰ ਲਈਏ, ਇਹੀ ਤਿੰਨੇ ਵੱਡੇ ਪੰਜਾਬ ਦੇ ਸਭ ਤੋਂ ਵੱਡੇ ਮੁੱਦੇ ਆ। ਕਿਉਂਕਿ ਜਿਹੜੀ ਨਸਲ, ਆਪਣੀ ਨਸਲ ਖਤਮ ਕਰੀ ਜਾ ਰਹੀ ਹੈ। ਥਾਂ ਥਾਂ ਟੈਸਟ ਟਿਊਬ ਬੇਬੀ ਖੁੱਲ੍ਹ ਗਏ। ਕਿਉਂ ਖੁੱਲ੍ਹੇ? ਕਾਰਨ ਲੱਭੋ। ਉਹ ਆਪਣੀ ਨਸਲ ਤੇ। ਬਾਕੀ ਰਹਿ ਗਈ ਗੱਲ ਫਸਲ। ਹੁਣ ਫਸਲ ਅੱਗੇ ਆਪਾਂ ਘਰੋਂ ਵੜੇਵੇਂ ਚੱਕ ਕੇ ਬੀਜ ਦਿੰਦੇ ਸੀਗੇ, ਉਹ ਹੁਣ ਨਾ ਤਾਂ ਵੜੇਵੇਂ ਹੁਣ ਲੱਗਦੇ ਆ। ਹੁਣ ਜਿਹੜਾ ਕੋਈ ਜਿਹੜਾ ਬੀਜ ਆ, ਉਹ ਵੀ ਆਪਾਂ ਨੂੰ ਬਾਜ਼ਾਰ ਤੋਂ ਲੈਣ ਨੂੰ ਮਜਬੂਰ ਕਰਤਾ ਆ। ਹੁਣ ਕਹਿੰਦੇ ਕਿ ਕੋਈ ਸੋਧ ਬੀਜ ਦਾ ਕੋਈ ਕਾਨੂੰਨ ਆ ਰਿਹਾ, ਇਹ ਚ ਵੀ ਪਤਾ। ਰਹਿ ਗਈ ਗੱਲ ਪਾਣੀ ਦੀ। ਪਾਣੀ ਤੁਸੀਂ ਮੈਂ ਦੇਖ ਲਓ, ਜਦੋਂ ਕੋਈ ਮਾਰ ਪੈਂਦੀ ਹੈ ਹੜ੍ਹਾਂ ਦੀ ਤਾਂ ਪੰਜਾਬ, ਤੇ ਜਦੋਂ ਉਹਦੇ ਤੇ ਰਾਜਨੀਤੀ ਕਰਨੀ ਹੈ ਤਾਂ ਉਦੋਂ ਸਾਰੇ ਦੁਆਲੇ ਹੋ ਜਾਂਦੇ ਵੀ ਇੱਧਰ ਵੀ ਦੇਣਾ, ਇੱਧਰ ਵੀ ਦੇਣਾ। ਇਹ ਤਿੰਨੇ ਚੀਜ਼ਾਂ ਤੁਸੀਂ ਇਹਨੂੰ ਜਾਣੀ ਕਿ ਜੇ ਪੰਜਾਬ ਨੂੰ ਬਚਾਉਣਾ ਤਾਂ ਤਿੰਨੇ ਚੀਜ਼ਾਂ ਵੱਲ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ।
ਤੁਹਾਨੂੰ ਲੱਗਦਾ ਕਿ ਚੋਣਾਂ ਵੇਲੇ, ਕਿਉਂਕਿ ਇਹ ਮੁੱਦੇ ਚੋਣਾਂ 'ਚ ਜਿਹੜੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਆ ਪੰਜਾਬ 'ਚ, ਕਿਉਂਕਿ ਤੁਸੀਂ ਨਸਲ ਦੀ ਗੱਲ ਕੀਤੀ ਹੈ, ਉਹਦੇ 'ਚ ਜੇ ਨਸਲ ਬਚਾਉਣੀ ਹੈ ਤਾਂ ਕਿਉਂਕਿ ਗੈਂਗਸਟਰਿਜ਼ਮ ਤੇ ਨਸ਼ਾ, ਇਹ ਦੋ ਚੀਜ਼ਾਂ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਖਤਮ ਕਰ ਰਹੀਆਂ।
ਬਿਲਕੁਲ।
ਤੇ ਦੂਜੀ ਗੱਲ ਹੈ ਜਿਹੜੀ ਫਸਲ ਹੈ, ਸਾਡਾ ਪਾਣੀ ਹੈ, ਸਾਡੀ ਹੋਂਦ ਹੈ, ਉਹ ਚੀਜ਼ ਜਿਹੜਾ ਸਾਡਾ ਖਤਮ ਕਰ ਰਿਹਾ, ਸਾਡਾ ਪਾਣੀ ਹੈ ਜਿਹੜਾ, ਉਹ ਪਾਣੀ ਦਾ ਮੁੱਦਾ ਹੈ, ਉਹ ਵੀ ਨਹੀਂ। ਸਾਡੀਆਂ ਪਾਰਟੀਆਂ ਜਿਹੜੀਆਂ ਉਹ ਚੋਣਾਂ ਵੇਲੇ ਇਹ ਮੁੱਦੇ ਉਹਨਾਂ ਦੀ ਲਿਸਟ ਚੋਂ ਗਾਇਬ ਹੋ ਜਾਂਦੇ ਆ। ਇਹ ਕਾਰਨ ਕੀ ਵੀ ਉਹ ਇਹ ਮੁੱਦੇ ਜਿਹੜੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਆ?
ਤੁਸੀਂ ਸਰਕਾਰ
ਤੁਹਾਨੂੰ ਲੱਗਦਾ ਵੀ ਪਾਰਟੀਆਂ ਉਹਨਾਂ ਤੇ ਧਿਆਨ ਦਿੰਦੀਆਂ?
ਤੁਸੀਂ ਜਿਹੜੀਆਂ ਚੀਜ਼ਾਂ ਤੇ ਪਾਰਟੀਆਂ ਨੂੰ ਧਿਆਨ ਦੇਣਾ ਚਾਹੀਦਾ, ਉਹ ਤਾਂ ਦੇ ਹੀ ਨਹੀਂ ਰਹੀਆਂ। ਗੱਲ ਆ ਗਈ ਲੈ ਹੁਣ ਮਾਨ ਸਰਕਾਰ ਕਹੀ ਜਾਂਦੇ ਟੇਲਾਂ ਤੇ ਪਾਣੀ ਪਹੁੰਚਾਤਾ। ਟੇਲਾਂ ਤੇ ਪਾਣੀ ਤਾਂ ਹੀ ਪਹੁੰਚਿਆ ਜੇ ਭਾਈ ਬਲਵਿੰਦਰ ਸਿੰਘ ਜਟਾਣਾ ਨਹਿਰ 'ਚ ਜਾ ਕੇ ਬੰਨ੍ਹ ਮਾਰ ਕੇ ਤੇ ਸੂਰਮਾ ਅੜਿਆ।
ਹੂੰ ਹੂੰ
ਜੇ ਤੁਸੀਂ ਆਪਦਾ ਡੀਐਨਏ ਕਿੰਨਾ ਕਿਸੇ ਦਾ ਧਿਆਨ ਹੀ ਹੈ ਨਹੀਂ, ਜਿਹੜੀ ਅਣਖ ਆ ਪੰਜਾਬ ਦੀ ਉਹ ਤਾਂ ਖਤਮ ਕਰ ਰਹੇ ਆ। ਪਾਣੀ ਕੀ ਕਰਾਂਗੇ? ਜਦੋਂ ਅਣਖਾਂ ਹੋਣਗੀਆਂ ਤਾਂ ਪਾਣੀ ਵੀ ਬਚਾ ਲਾਂਗੇ ਤੇ ਨਸਲਾਂ ਵੀ ਬਚਾ ਲਾਂਗੇ। ਜਿਹੜਾ ਮੇਨ ਤਾਂ ਕੰਮ ਆ ਗਈ ਆਪਣੀ ਨਸਲ, ਅਣਖ, ਅਣਖ ਤਾਂ ਖਤਮ ਹੋ ਰਹੀ ਹੈ ਪੰਜਾਬੀਆਂ 'ਚ। ਅਣਖ ਨਾਂ ਦਾ ਸ਼ਬਦ ਕਹਿਣਾ ਸੌਖਾ ਤੇ ਪਰ ਜਿਹੜੀ ਹੁਣ ਭਾਈ ਜਿਹੜੇ ਆਪਣੇ ਸੂਰਮੇ ਆ, ਉਹਨਾਂ ਦਾ ਡੀਐਨਏ ਖਤਮ ਹੋ ਰਿਹਾ। ਕਿਉਂ ਖਤਮ ਹੋ ਰਿਹਾ? ਕਿਉਂਕਿ ਉਹ ਪਰਿਵਾਰਾਂ ਨੂੰ ਕਮਜ਼ੋਰ ਕਰਕੇ ਪਿੱਛੇ ਧੱਕਿਆ ਜਾਂਦਾ। ਜਦੋਂ ਪਿੱਛੇ ਧੱਕਿਆ ਜਾਂਦਾ ਤਾਂ ਉਹ ਡਰ ਡਰ ਕੇ, ਸਹਿਮ ਸਹਿਮ ਕੇ ਪਰਿਵਾਰ ਪਿੱਛੇ ਹੋ ਰਿਹਾ ਤੇ ਮੂਹਰੇ ਕੌਣ ਆ ਰਿਹਾ ਮੂਹਰੇ?
ਬਾਕੀ ਬਹੁਤ ਡੂੰਘੀ ਗੱਲ ਕੀਤੀ ਹੈ ਤੁਸੀਂ ਕਿ ਜਿਹੜਾ ਡੀਐਨਏ ਉਹਨਾਂ ਦਾ, ਜਿਹੜੀ ਗੈਰਤ ਹੈ ਸਾਡੇ ਡੀਐਨਏ ਚੋਂ ਖਤਮ ਕੀਤੀ ਜਾ ਰਹੀ ਹੈ।
ਕਿਉਂਕਿ ਇਹ ਚੀਜ਼ ਤੁਸੀਂ ਅੱਜ ਦੀ ਇੱਕ ਗੱਲ ਨੋਟ ਕਰ ਲਿਓ, ਜੇ ਤੁਹਾਡੇ ਡੀਐਨਏ ਦੇ, ਤੁਹਾਡੇ ਬਲੱਡ ਦੇ ਵਿੱਚ ਸ਼ੂਗਰ ਆ ਤਾਂ ਤੁਹਾਡੇ ਬੱਚੇ ਨੂੰ ਵੀ ਸ਼ੂਗਰ 50% ਚਾਂਸ ਹੁੰਦੇ ਆ।
ਹੋਊਗੀ।
ਜੇ ਤੁਹਾਡੇ ਖੂਨ ਦੇ ਵਿੱਚ ਅਣਖ ਆ, ਤੁਹਾਡੇ ਬੱਚੇ 'ਚ ਵੀ ਉਹ ਖੂਨ ਅਣਖ ਜਾਗੂਗੀ।
ਬਿਲਕੁਲ, ਅਸੀਂ ਅਕਸਰ ਕਹਿੰਦੇ ਹਾਂ ਸਾਨੂੰ ਸਾਡੇ ਵੱਡਿਆਂ ਤੋਂ ਗੈਰਤ ਮਿਲੀ ਹੈ, ਅਣਖ ਮਿਲੀ ਹੈ।
90% ਆਪਾਂ ਜਿਹੜੀ ਸਿੱਖਿਆ ਉਹ ਘਰ ਤੋਂ ਲੈਂਦੇ ਆ। ਉਹ ਘਰੋਂ ਆਪਾਂ ਸਕੂਲਾਂ ਕਾਲਜਾਂ ਤੋਂ ਤਾਂ ਆਪਾਂ ਟਾਈਮ ਪਾਸ ਕਰਨ ਜਾਂਦੇ ਹਾਂ, ਆਪਾਂ ਕਹਿੰਦੇ ਆ ਡਿਗਰੀਆਂ ਚਾਹੀਦੀਆਂ।
ਕੀ ਇਹ ਵੀ ਇੱਕ ਅਕਾਲੀ ਦਲ ਵਾਰਸ ਪੰਜਾਬ ਦਾ ਜਿਹੜੀ ਉਹਨਾਂ ਦੀ ਲਿਸਟ ਦੇ ਵਿੱਚ ਇਹ ਵੀ ਹੈਗਾ ਵੀ ਪੰਜਾਬੀਆਂ ਦੀ ਜਿਹੜੀ ਗੈਰਤ ਹੈ, ਅਣਖ ਹੈ, ਉਹਨੂੰ ਜਗਾਉਣਾ?
ਤੇ ਤੁਸੀਂ ਇਹ ਗੈਰਤ, ਇਹੀ ਤਾਂ ਸਭ ਤੋਂ ਵੱਡੀ ਗੱਲ ਹੋਈ ਪਈ ਹੈ। ਤੁਸੀਂ ਇਹੀ ਤਾਂ ਦੀ ਗੱਲ ਨੋਟ ਕਰੋ ਨਾ ਕਿ ਭਾਈ ਸਾਹਿਬ ਇੱਕ ਐਮਪੀ ਆ, ਲੱਖਾਂ ਲੋਕਾਂ ਦੇ ਚੁਣੇ ਹੋਏ ਐਮਪੀ ਆ, ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰਤਾ। ਤੇ ਉਹਨੂੰ ਕਹਿੰਦੇ ਜੇ ਲਿਆਂਦਾ ਤਾਂ ਪੰਜਾਬ ਨੂੰ ਅੱਗ ਲੱਗ ਜੂ, ਅੱਗ, ਪਾਣੀਆਂ ਦੇ ਦਰਿਆਵਾਂ ਨੂੰ ਅੱਗ ਲੱਗ ਜੂ। ਪਾਣੀਆਂ ਨੂੰ ਅੱਗ ਲੱਗਦੀ ਦੇਖੀ ਹੈ ਕਦੇ? ਤਾਂ ਫਿਰ ਉਹ ਜੇ ਡੀਐਨਏ ਆ ਨਾ, ਉਹ ਚ ਅਣਖ ਆ ਤਾਂ ਹੀ ਅੱਗ ਲੱਗਦੀ ਆ। ਅਣਖਾਂ ਨਾਲ ਅੱਗਾਂ ਲੱਗਦੀਆਂ ਹੁੰਦੀਆਂ। ਬਸ ਤੁਸੀਂ ਇਹ ਸਮਝ ਲਓ ਵੀ ਜੇ ਬੋਲਣ ਨਹੀਂ ਦਿੱਤਾ ਜਾਂਦਾ ਪਾਰਲੀਮੈਂਟ 'ਚ ਤਾਂ ਉਹ ਅੱਗ ਲੱਗਦੀ ਹੈ ਤਾਂ ਉਹ
ਤੁਹਾਨੂੰ ਨਹੀਂ ਲੱਗਦਾ ਤੁਸੀਂ ਹੁਣ ਜਿਹੜਾ ਰਾਹ ਚੁਣਿਆ, ਕਿਉਂਕਿ ਸਰਕਾਰਾਂ ਇਹ ਰਾਹ ਸੌਖਾ ਨਹੀਂ, ਸਰਕਾਰਾਂ ਨਾਲ ਜਿਹੜਾ ਟੱਕਰ ਲੈਣੀ ਤੇ ਜੇ ਬੇਬਾਕੀ ਨਾਲ ਖੜਨਾ, ਸੱਚ ਦੇ ਰਾਹ ਤੇ ਤੁਰਨਾ ਬਹੁਤ ਮੁਸ਼ਕਲ ਹੋ ਜਾਂਦਾ।
ਮੁਸ਼ਕਲ ਤਾਂ ਫਿਰ ਹੁੰਦਾ ਜੀ, ਦੇਖੋ ਉਹ ਫਿਰ ਆਪੇ ਪ੍ਰਮਾਤਮਾ ਅੰਗ ਸੰਗ ਸਹਾਈ ਹੁੰਦਾ ਜੀ। ਜਦੋਂ ਆ 302 ਦੇ ਮੁਕੱਦਮੇ 'ਚ ਉਹ ਉਹੀ ਫਸਿਆ ਗਾ, ਉਹ ਨਹੀਂ ਬਾਹਰ ਕਹਿੰਦੇ ਜਿਨ੍ਹਾਂ ਦੇ ਨਾਲ ਬਹਿ ਬਹਿ ਕੇ ਕਿਤੇ ਇਹ ਸੋਚਿਆ ਸੀਗਾ ਵੀ ਇਹ ਸਾਡਾ ਅਕਾਲੀ ਦਲ ਆ, ਉਹਨਾਂ ਨੇ ਸਾਜ਼ਿਸ਼ਾਂ ਕਰੀਆਂ। ਜਿਹੜੇ ਮੌਕੇ ਦੇ ਮੌਜੂਦਾ ਸਰਕਾਰ ਦੇ ਕਰਤਾ ਧਰਤਾ ਸੀ, ਉਹਨਾਂ ਨੇ ਦੇ ਨਾਲ ਫਿਰਦੇ ਸੀ, ਚੱਕ ਚੱਕ 302 ਲੱਗ ਗਏ। ਇਹਦੇ ਉੱਤੇ ਹੋਰ ਕੀ ਹੋ ਜਾਊਗਾ? ਇਹਦੇ ਉੱਤੇ ਤਾਂ ਕੁਝ ਹੈ ਨਹੀਂ। ਬਸ ਇਹ ਚੀਜ਼ਾਂ ਜੀ।
ਸੋ ਦਿਲ ਤਾਂ ਕਰਦਾ ਤੁਹਾਡੇ ਨਾਲ ਲੰਮਾ ਸਮਾਂ ਗੱਲ ਕਰੀਏ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਤੇ ਜੱਸਾ ਜੀ, ਉਮੀਦ ਕਰਦੇ ਹਾਂ ਜਿਹੜੀ ਸੋਚ ਲੈ ਕੇ ਤੁਸੀਂ ਇਸ ਮੈਦਾਨ ਦੇ ਵਿੱਚ ਕੁੱਦੇ ਆ, ਸੱਚ ਦੇ ਰਾਹ ਤੇ ਚੱਲਣ ਦੀ, ਤੁਸੀਂ ਕਿਹਾ ਕਿ ਮੈਂ ਪੰਜਾਬ ਦੇ ਜਿਹੜੇ ਮੁੱਦੇ ਆ ਉਹਨਾਂ ਦੇ ਲਈ ਸਮਰਪਿਤ ਕਰੂੰਗਾ ਆਪਣੇ ਆਪ ਨੂੰ। ਤੇ ਸੋ
ਸਭ ਤੋਂ ਥੋੜੀ ਗੱਲ ਇੱਕ ਥੋੜੀ ਮੈਂ ਜ਼ਰੂਰ ਇੱਕ ਗੱਲ ਕਹਿਣੀ ਚਾਹੂੰਗਾ ਪੰਜਾਬ ਦੇ ਨੌਜਵਾਨਾਂ ਨੂੰ, ਕਿਉਂਕਿ ਜਿੰਨਾ ਚਿਰ ਪੰਜਾਬ ਦੇ ਨੌਜਵਾਨ ਜਾਗਦੇ ਨਹੀਂ, ਇੱਕ ਬਹੁਤ ਵੱਡੀ ਆਸ ਸੀ ਪੰਜਾਬ ਦੇ ਨੌਜਵਾਨੀ ਨੂੰ ਭਗਵੰਤ ਮਾਨ ਤੋਂ, ਪਰ ਉਹ ਇਸੇ ਕਰਕੇ 92 ਜਿੱਤੇ ਸੀ।
ਇਸੇ ਕਰਕੇ 92
ਇਹ ਨੌਜਵਾਨ ਅੱਗੇ ਲੱਗੇ ਸੀ। ਦਿਲ ਕਰਦਾ ਸੀ ਅਕਾਲੀ ਦਲ ਬਾਦਲ ਨਾਲ ਜੁੜਨ ਨੂੰ, ਪਰ ਮੈਂ ਕਹਿੰਦਾ ਵੀ ਬਾਦਲ ਲੈ ਕੇ ਕੀ ਨਵਾਂ ਕੀ ਲੈ ਕੇ ਆ ਰਿਹਾ? ਨਵਾਂ ਨੌਜਵਾਨੀ ਸੋਚ ਕੁਛ ਨਹੀਂ, ਪੁਰਾਣਾ ਸਭ ਕੁਝ ਉਹੀ ਹੈ। ਉਹ ਬਾਦਲ ਦਲ ਤਾਂ ਹੀ ਰਹਿ ਗਿਆ, ਪਰ ਜੇ ਉਹ ਕਹਿੰਦੇ ਨਾ ਕਿਸੇ ਨੌਜਵਾਨ ਦੀ ਸੋਚ ਨੂੰ ਅੱਗੇ ਲੈ ਕੇ ਆਉਂਦੇ ਤਾਂ ਦਿਲ ਕਰਦਾ ਸੀ ਉਸੇ 'ਚ। ਪਰ ਵਾਰਸ ਪੰਜਾਬ ਦੇ ਪਰਮਾਤਮਾ ਨੇ ਤਾਂ ਹੀ ਬਣਾਈ ਆ ਨਾ, ਜੇ ਵਾਰਸ ਆ ਗਏ ਪੰਜਾਬ ਦੇ ਤਾਂ ਆਪੇ ਪੰਜਾਬ ਨੂੰ ਸਾਂਭਣਗੇ ਉਹ।
ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਦਿੱਤਾ ਹੈ ਜੱਸਾ ਜੀ, ਔਰ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਰਾਹ ਤੇ ਇਸੇ ਤਰ੍ਹਾਂ ਹੀ ਡਟੇ ਪੰਜਾਬ ਦੀ ਸੇਵਾ ਕਰੋ ਔਰ ਆਪਾਂ ਫੇਰ ਇੱਕ ਵਾਰ ਮਿਲੀਏ। ਬਾਰ-ਬਾਰ ਆਪਾਂ ਇਸ ਰਾਹ ਤੇ ਇਕੱਠੇ ਹੋਣਾ ਹੈ।
ਹੋਣਾ ਜੀ।
ਔਰ ਸੋ ਉਮੀਦ ਕਰਦੇ ਹਾਂ ਦਰਸ਼ਕਾਂ ਨੂੰ ਅੱਜ ਦੀ ਗੱਲਬਾਤ, ਅੱਜ ਦਾ ਪੋਡਕਾਸਟ ਜ਼ਰੂਰ ਪਸੰਦ ਆਇਆ ਹੋਵੇਗਾ। ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਹੈ। ਔਰ ਫਿਲਹਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ ਦੇਵੋ ਇਜਾਜ਼ਤ। ਬਹੁਤ ਬਹੁਤ ਧੰਨਵਾਦ।
ਧੰਨਵਾਦ। ਖਾਲਸਾ ਵਾਹਿਗੁਰੂ।